ਦੁਕਾਨਦਾਰ ਸੀ, ਉਹ ਸੌਦਾ ਸਦਾ ਸਹੀ ਤੋਲਦਾ ਸੀ। ਉਹ ਕਹਿੰਦਾ, ਇਹੀ ਮੇਰਾ ਧਰਮ, ਇਹੀ ਮੇਰਾ ਕਰਮ ਹੈ। ਕਹਿੰਦੇ ਦੁਕਾਨਦਾਰ ਸਹੀ ਸੌਦਾ ਵੀ ਤੋਲੇ। ਸਹੀ ਸੌਦੇ ਦਾ ਮਤਲਬ ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਤੁਸੀਂ ਚੀਜ਼ ਹੈ ਪੰਜ ਦੀ ਲਈ ਹੈ, ਪਰ ਤੁਸੀਂ ਲੈਵਲ ਲਾ ਦਿੱਤਾ ਉੱਪਰ ਦਸ ਦਾ, ਕੋਈ ਗੱਲ ਨਹੀਂ, ਕਿਉਂਕਿ ਬੰਦੇ ਨੇ ਵਪਾਰ ਵਧਾ ਕੇ ਹੀ ਕਰਨਾ ਹੈ। ਪਰ ਗਲਤੀ ਉਦੋਂ ਹੁੰਦੀ ਜਦੋਂ ਚੀਜ਼ ਦਾ ਪੈਸਾ ਤੁਸੀਂ ਪੂਰਾ ਲੈਂਦੇ ਹੋ, ਪਰ ਉਹਨੂੰ ਚੀਜ਼ ਘਟੀਆ ਦਿੰਦੇ ਹੋ, ਚੀਜ਼ ਖਰਾਬ ਦਿੰਦੇ ਹੋ, ਉਹ ਗਲਤ ਹੈ। ਅਗਰ ਕੀਮਤ ਲੈ ਰਹੇ ਹੋ ਤਾਂ ਉਹਨੂੰ ਚੀਜ਼ ਵੀ ਅੱਛੀ, ਇਹ ਇਮਾਨਦਾਰੀ ਹੈ। ਕਿਉਂਕਿ ਦੁਕਾਨਦਾਰ ਨੇ, ਬਿਜ਼ਨਸਮੈਨ ਨੇ ਬਿਜ਼ਨਸ ਕਰਨਾ ਹੈ ਤਾਂ ਉਹ 'ਚ ਉਹਨੂੰ ਲਾਭ ਵੀ। ਹੁਣ ਫਰਜ਼ ਕਰੋ, ਇਦਾਂ ਸਮਝ ਲਓ ਕਿ ਤੁਸੀਂ ਫਲ ਵੇਚ ਰਹੇ ਹੋ, ਫਲ। ਹੁਣ ਤੁਹਾਨੂੰ ਪਤਾ, ਉਦਾਹਰਨ ਲੈ ਲਓ ਕਿ ਫਲ ਵੇਚ ਰਹੇ ਹੋ ਅਮਰੂਦ, ਔਰ ਤੁਹਾਨੂੰ ਪਤਾ ਅਮਰੂਦ ਪੰਜਾਹ ਰੁਪਏ ਕਿਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਲਏ ਆ ਚਾਲੀ ਰੁਪਏ, ਪਰ ਤੁਸੀਂ ਦੇ ਰਹੇ ਹੋ ਪੰਜਾਹ, ਕੋਈ ਗੁਨਾਹ ਨਹੀਂ ਹੈ। ਪਰ ਗੁਨਾਹ ਕਦੋਂ ਹੈ? ਜਦੋਂ ਤੁਸੀਂ ਲੈ ਪੰਜਾਹ ਰਹੇ ਹੋ, ਪਰ ਤੁਹਾਨੂੰ ਪਤਾ ਅਮਰੂਦ ਖਰਾਬ ਹੈ ਤੇ ਕੀੜੇ ਪਏ ਹੋਏ ਹੈ, ਫਿਰ ਵੀ ਤੁਸੀਂ ਉਹਨੂੰ ਦੇ ਰਹੇ ਹੋ, ਉਹ ਗੁਨਾਹ ਹੈ। ਕਿਉਂਕਿ ਉਹ ਕੋਈ ਕੀਮਤ ਤਾਂ ਲੈ ਲਈ ਪਰ ਚੀਜ਼ ਉਹਨੂੰ, ਫਿਰ ਉਹਨਾਂ ਘਰ ਜਾ ਕੇ ਗਾਲਾਂ ਹੀ ਕੱਢਣੀਆਂ ਕਿ ਨਹੀਂ? ਉਹਦੇ ਵੱਲ ਬਦਦੁਆਵਾਂ ਹੀ ਆਣੀਆਂ, ਦੁਕਾਨਦਾਰ ਕਿੰਨਾ ਗਲਤ ਸੀ, ਮੇਰੇ ਨਾਲ ਖਰਾਬੀ ਕਰ ਲਈ। ਜੇ ਸਾਨੂੰ ਕੀਮਤ ਮਿਲ ਰਹੀ ਹੈ ਤਾਂ ਸਾਡਾ ਫਰਜ਼ ਹੈ ਕਿ ਅਸੀਂ ਚੀਜ਼ ਵੀ ਉਹਨੂੰ ਪੂਰੀ ਅੱਛੀ ਦਈਏ। ਹੁਣ ਕੀਮਤ ਲੈ ਰਹੇ ਆ ਕਿਲੋ ਦੀ, ਦੇ ਰਹੇ ਆ ਉਹਨੂੰ ਪਾਈਆ। ਪਾਈਆ ਕਿੰਨਾ ਹੁੰਦਾ? ਸ਼ਾਇਦ ਘੱਟ ਜਾਂ ਨਹੀਂ, ਘੱਟ ਦੇਣਾ, ਇਦਾਂ ਸਮਝ ਲਓ ਤੁਸੀਂ। ਤਾਂ ਫਿਰ ਇਹ ਵੀ ਇੱਕ ਕਹਿ ਦੋ ਪਾਪ ਹੈ ਕਿ ਨਹੀਂ? ਸੋ ਗੁਰੂ ਰਹਿਬਰ ਕੀ ਕਹਿੰਦੇ ਆ? ਕਰਮ ਕਰ, ਮਿਹਨਤ ਕਰ, ਪਰ ਇਮਾਨਦਾਰੀ ਨਾਲ। ਫਿਰ ਤੇਰੀ ਇਹ ਮਿਹਨਤ ਵੀ ਤੈਨੂੰ ਤੇਰੇ ਰੱਬ ਦੇ ਨਾਲ ਜੋੜ ਦੇਗੀ, ਪ੍ਰਮਾਤਮਾ ਵੱਲ ਲੈ ਜਾਏਗੀ। ਕਿਉਂਕਿ ਪ੍ਰਮਾਤਮਾ ਦੇ ਰਸਤੇ, ਜਿੱਦਾਂ ਬੁੱਲੇ ਸ਼ਾਹ ਨੇ ਕਿਹਾ ਕਿ ਰੱਬ ਸੱਚੇ ਦੀ ਰਾਹ ਤੇ ਬੁੱਲਿਆ, ਰੋਜ਼ ਕਦਮ ਜੋ ਕੀ ਕਰਨਾ ਹੈ? ਪੁੱਟਦਾ। ਕਦਮ ਪੁੱਟਣ ਦਾ ਮਤਲਬ ਸਮਝਦੇ ਹੋ ਨਹੀਂ? ਚੱਲਣਾ ਹੈ ਜਾਂ ਨਹੀਂ? ਇੱਥੋਂ ਕਦਮ ਪੁੱਟਿਆ, ਅੱਗੇ ਰੱਖਿਆ। ਹੁਣ ਉਹ ਕੀ ਕਹਿੰਦੇ? ਰੋਜ਼। ਰੋਜ਼ ਦਾ ਮਤਲਬ ਕੀ ਹੈ? ਹਰ ਰੋਜ਼ ਕੁਝ ਐਸਾ ਕਰਨਾ ਹੈ। ਇਹ ਨਹੀਂ ਕਿ ਬੰਦਾ ਸੋਚੇ ਇੱਕ ਵਾਰ ਕਰ ਲਿਆ ਤਾਂ ਗੱਲ ਖਤਮ। ਕੱਲ ਸੱਚ ਬੋਲ ਤਾਂ ਲਿਆ ਸੀ, ਹੁਣ ਮੈਨੂੰ ਮੈਂ ਕਿਉਂ ਬੋਲਾਂ? ਕੱਲ ਮੈਂ ਇਮਾਨਦਾਰੀ ਕਰ ਤਾਂ ਲਈ ਸੀ, ਅੱਜ ਮੈਂ ਕਿਉਂ ਕਰਾਂ? ਕਈ ਬੰਦੇ ਇਦਾਂ ਦੇ ਹੁੰਦੇ, ਉਹ ਇੱਕ ਵਾਰੀ ਕਰਕੇ ਨਾ, ਸਮਝਦੇ ਹੋ ਕਿ ਨਹੀਂ? ਉਹ ਇਹ ਕੋਈ ਵਿਆਹ ਦਾ ਸ਼ਗਨ ਨਹੀਂ ਹੈ ਕਿ ਇੱਕ ਵਾਰੀ ਦੇ ਦਿੱਤਾ, ਸਾਰੀ ਜ਼ਿੰਦਗੀ ਸੁਣਾਈ ਜਾਣਾ, ਗਿਆਰਾਂ ਹਜ਼ਾਰ ਦਿੱਤਾ ਸੀ ਤੈਨੂੰ, ਸਮਝਦੇ ਹੋ ਕਿ ਨਹੀਂ? ਤੇਰੀ ਕੁੜੀ ਦਾ ਵਿਆਹ ਸੀ, ਮੁੰਡੇ ਦਾ ਵਿਆਹ ਸੀ, ਗਿਆਰਾਂ ਹਜ਼ਾਰ ਦਿੱਤਾ, ਭੁੱਲ ਗਿਆ, ਹੁਣ ਬਾਈ ਸੁਣਾਈ ਆ ਸਾਰੀ ਜ਼ਿੰਦਗੀ। ਤੋ ਇਹ ਕੋਈ ਸਗਨ ਸਕੀਮ ਨਹੀਂ ਹੈ ਕਿ ਇੱਕ ਵਾਰੀ। ਇਹ ਰੱਬ ਦਾ ਘਰ ਹੈ ਔਰ ਰੱਬ ਦੀ ਰਹਿਮਤ ਨੂੰ ਪਾਣਾ ਹੈ ਤੇ ਇੱਥੇ ਹਰ ਰੋਜ਼ ਅੱਛਾ, ਸਮਝਦੇ ਹੋ? ਇਸ ਲਈ ਚੈੱਕ ਕਰੋ ਕਿ ਹਰ ਰੋਜ਼ ਮੈਂ ਅੱਛਾ ਕੀ ਕਰ ਰਿਹਾ। ਚਾਹੁੰਦਾ ਤਾਂ ਮੈਂ ਪੂਰਾ ਹੈ ਕਿ ਮੌਜਾਂ ਲੁੱਟਾਂ, ਚਾਹੁੰਦਾ ਤਾਂ ਮੈਂ ਪੂਰਾ ਹੈ ਕਿ ਜੀਵਨ 'ਚ ਆਨੰਦ ਹੋਵੇ, ਖੁਸ਼ੀ ਹੋਵੇ, ਮੈਨੂੰ ਕਾਮਯਾਬੀ ਮਿਲੇ, ਪਰ ਉਹ ਕਾਮਯਾਬੀ ਨੂੰ ਪਾਉਣ ਵਾਸਤੇ ਮੈਂ ਕਰ ਕੀ ਰਿਹਾ? ਗਲਤ ਰਸਤੇ ਚੱਲ ਕੇ ਮੈਂ ਕਦੀ ਕਾਮਯਾਬ ਸਫਲ ਨਹੀਂ ਹੋ ਸਕਦਾ। ਇਸ ਲਈ ਕਾਮਯਾਬੀ ਦਾ ਨਾ ਇਮਾਨਦਾਰੀ ਵੀ ਇੱਕ ਪਹਿਲਾ ਨਿਯਮ ਦੱਸਿਆ ਗਿਆ ਕਿ ਇਮਾਨਦਾਰ ਇਨਸਾਨ ਹੀ ਕਾਮਯਾਬ ਹੋ ਸਕਦਾ। ਜਿਹੜਾ ਧੋਖੇਬਾਜ਼ ਹੁੰਦਾ, ਉਹ ਇੱਕ ਵਾਰ ਤੱਕ ਕਿਸੇ ਨੂੰ ਤੁਸੀਂ ਧੋਖਾ ਦੇ ਕੇ ਠੱਗ ਲਓਗੇ, ਹੇਰਾਫੇਰੀ ਕਰ ਲਓਗੇ, ਪਰ ਜਦੋਂ ਸੱਚਾਈ ਸਾਹਮਣੇ ਆਏਗੀ ਨਾ, ਉਹ ਆਪ ਵੀ ਨਹੀਂ ਤੁਹਾਡੇ ਕੋਲ ਆਏਗਾ ਤਾਂ ਦੂਜਿਆਂ ਨੂੰ ਵੀ ਰੋਕੇਗਾ, ਭਾਈ ਉੱਥੇ ਨਾ ਜਾਇਓ, ਉਹ ਬੰਦੇ ਹੀ ਗਲਤ ਹੈ। ਇਹਦੇ ਨਾਲ ਕੀ ਹੁੰਦਾ? ਬਿਜ਼ਨਸ ਰਿਸ਼ਤਾ ਖਤਮ। ਇਸ ਲਈ ਦੱਸਣਾ ਕੀ ਚਾਹੁੰਦੇ ਆ ਕਿ ਹਰ ਰੋਜ਼ ਅਸੀਂ ਆਪਣੇ ਆਪ ਨੂੰ ਇੱਕ ਨਿਯਮ ਬਣਾਉਣਾ ਹੈ। ਜਿੱਦਾਂ ਸ਼੍ਰੀ ਕ੍ਰਿਸ਼ਨ ਨੂੰ ਊਧਵ ਨੇ ਪੁੱਛਿਆ ਸੀ ਕਿ ਮਹਾਰਾਜ, ਜ਼ਿੰਦਗੀ ਦਾ ਮਕਸਦ ਕੀ ਹੈ? ਜ਼ਿੰਦਗੀ ਦਾ ਮਕਸਦ ਕੀ ਹੈ? ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ, अपनी बुरी आदतों को छोड़ना, अपनी बुरी आदतों को छोड़ना, अपनी गलतियों से सबक सीखना, अपनी गलतियों से सबक सीखना, अपने गुणों को अपने गुणों को बढ़ाना ही जिंदगी का मकसद है। ਜਾਂ ਸਮਝ ਲੈਣਾ ਸਾਰਿਆਂ ਨੇ, ਇਹਨੂੰ ਇੱਕ ਵਾਰੀ ਕਲੀਅਰ ਕਰ ਦਈਏ। ਉਹ ਕਹਿੰਦੇ ਆ ਕਿ ਆਪਣੀ ਬੁਰੀ ਆਦਤਾਂ ਨੂੰ ਛੋੜਨਾ ਜਾਂ ਆਪਣੀਆਂ ਬੁਰੀਆਂ ਆਦਤਾਂ ਤੇ ਵਿਜੇ ਪਾਣਾ। ਜ਼ਰਾ ਗੌਰ ਕਰਨਾ, ਪਹਿਲਾ ਪੁਆਇੰਟ ਨੋਟ ਕਰੋ ਤੁਸੀਂ ਕਿ ਆਪਣੇ ਅੰਦਰ ਚੈੱਕ ਕਰੋ ਕਿ ਸਾਡੇ ਜੀਵਨ ਦਾ ਮਕਸਦ ਕੀ? ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡਣਾ, ਆਪਣੀ ਬੁਰੀ ਆਦਤਾਂ ਤੇ ਵਿਜੇ ਪਾਣਾ। ਕਿਉਂਕਿ ਜਦੋਂ ਬੁਰੀ ਆਦਤ ਨੂੰ ਅਸੀਂ ਛੱਡਦੇ ਹਾਂ ਤਾਂ ਅਸੀਂ ਬਿਹਤਰ ਹੁੰਦੇ ਹਾਂ, ਕਿਉਂਕਿ ਸਾਨੂੰ ਜੀਵਨ ਪਰਮਾਤਮਾ ਨੇ ਹਰ ਦਿਨ ਅੱਛਾ ਹੋਣ ਵਾਸਤੇ ਦਿੱਤਾ ਹੈ। ਤੁਸੀਂ ਕੁਝ ਵੀ ਦੇਖ ਲਓ, ਕੋਈ ਵੀ ਦੁਨੀਆ ਦੀ ਚੀਜ਼ ਦੇਖ ਲਓ, ਹਰ ਰੋਜ਼ ਅੱਛੀ ਹੋ ਰਹੀ ਹੈ ਕਿ ਨਹੀਂ? ਤਾਂ ਹੁਣ ਆਪਣੇ ਆਪ ਨੂੰ ਪੁੱਛ ਕੇ ਦੇਖੋ ਕਿ ਅਸੀਂ ਆਪਣੇ ਜੀਵਨ ਦੇ ਮਕਸਦ ਨੂੰ ਪੂਰਾ ਕਰ ਵੀ ਰਹੇ ਹਾਂ ਜਾਂ ਅਸੀਂ ਉੱਥੇ ਹੀ ਬੈਠੇ ਹੋਏ ਹਾਂ, ਆਪਣੀ ਸੋਚ ਨੂੰ ਉੱਥੇ ਹੀ ਰੱਖ ਕੇ ਬੈਠੇ ਹਾਂ, ਮੈਂ ਨਹੀਂ ਬਦਲਣਾ, ਮੈਂ ਨਹੀਂ ਸੁਧਰਨਾ, ਜਿੱਦਾਂ ਦਾ ਮੈਂ ਠੀਕ ਹਾਂ। ਤਾਂ ਫਿਰ ਗੱਲ ਯਾਦ ਰੱਖੋ, ਜਦੋਂ ਤੱਕ ਇਨਸਾਨ ਜੀਵਿਤ ਹੈ ਬਦਲਾਵ ਆਏਗਾ। ਮੁਰਦੇ ਅੰਦਰ ਕੋਈ, ਸਮਝਦੇ ਹੋ ਕਿ ਨਹੀਂ? ਜੀਂਦੇ ਜੀ ਉਦੋਂ ਬੰਦਾ ਆਪਣੇ ਆਪ ਨੂੰ ਖਤਮ ਕਰ ਲੈਂਦਾ ਜਿਹੜਾ ਕਹਿੰਦਾ ਮੈਂ ਬਦਲਣ ਨੂੰ ਤਿਆਰ, ਕਿਉਂਕਿ ਅੱਛਾ ਬਦਲਾਵ ਲਿਆਓ ਆਪਣੇ ਅੰਦਰ, ਬੁਰੇ ਬਦਲਾਵ ਤੋਂ ਬਚੋ। ਸਮਝ ਰਹੇ ਹੋ ਨਹੀਂ? ਅਗਰ ਕੋਈ ਬੁਰੀ ਚੀਜ਼ ਹੈ ਉਹ ਤੋਂ ਬਚੋ, ਤਾਂ ਕੋਈ ਅੱਛੀ ਚੀਜ਼ ਹੈ ਜੋ ਸਾਡੇ ਜੀਵਨ ਨੂੰ ਬਿਹਤਰ ਬਣਾਵੇ, ਉਹ ਬਦਲਾਵ ਨੂੰ ਸਵੀਕਾਰ ਕਰੋ, ਫਿਰ ਚਾਹੇ ਉਹ ਗੱਲ ਕਿਸੇ ਨੇ ਵੀ ਕਹੀ ਹੋਵੇ, ਉੱਥੇ ਮਕਸਦ ਨਹੀਂ ਹੈ ਕੋਈ ਵੀ। ਕਿਉਂਕਿ ਅੱਛਾ ਗਿਆਨ, ਅੱਛੀ ਸਿੱਖਿਆ ਸਾਨੂੰ ਜਿੱਥੋਂ ਵੀ ਮਿਲਦੀ ਹੈ ਉੱਥੋਂ ਸਾਨੂੰ ਲੈ ਲੈਣੀ ਚਾਹੀਦੀ ਹੈ। ਇਸ ਲਈ ਅੱਜ ਤੋਂ ਇਹ ਤਿੰਨ ਚੀਜ਼ਾਂ ਤੁਸੀਂ ਵੀ ਸਮਝ ਲੈਣੀਆਂ ਹੈ ਕਿ ਬੁਰੀ ਆਦਤਾਂ ਨੂੰ ਛੱਡਣ ਦੀ ਕੋਸ਼ਿਸ਼ ਔਰ ਆਪਣੀਆਂ ਪਿਛਲੀਆਂ ਗਲਤੀਆਂ ਤੋਂ ਸਬਕ ਲੈਣਾ ਹੈ, ਕਿਉਂਕਿ ਗਲਤੀ ਨੂੰ ਬਾਰ-ਬਾਰ ਦੁਹਰਾਉਣ ਵਾਲਾ ਨਾ ਸਮਝ ਹੁੰਦਾ ਹੈ। ਇੱਕ ਵਾਰ ਗਲਤੀ ਹੋ ਗਈ, ਸਬਕ ਲਓ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦੇ ਨੂੰ ਪਤਾ ਅੱਗ 'ਚ ਹੱਥ ਪੈ ਗਿਆ ਤਾਂ ਹੱਥ ਸਾੜਦੀ, ਤਾਂ ਹੁਣ ਅੱਗੇ ਤੋਂ ਬੰਦਾ ਬਚ ਕੇ ਚੱਲਦਾ ਹੈ, ਸਮਝਦਾਰ। ਤਾਂ ਜੇ ਬੰਦਾ ਕਹੇ ਲੈ ਉਸ ਦਿਨ ਸਾੜਿਆ ਸੀ, ਅੱਜ ਕਿਹੜਾ ਸਾੜਨਾ ਇਹਨਾਂ ਮੈਨੂੰ, ਤਾਂ ਫਿਰ ਦੁਬਾਰਾ ਅੱਗ 'ਚ ਹੱਥ ਪਾਵੇ ਤਾਂ ਉਹ ਮੂਰਖਤਾ ਹੈ। ਕਿ ਬਾਰ-ਬਾਰ ਇੱਕੋ ਹੀ ਪੱਥਰ ਤੋਂ ਠੋਕਰ ਲੱਗੀ ਜਾਵੇ, ਮੂਰਖਤਾ ਹੈ ਕਿ ਨਹੀਂ? ਇਸ ਲਈ ਸਮਝਦਾਰ ਇਨਸਾਨ ਸਬਕ ਲੈਂਦਾ ਹੈ ਕਿ ਮੈਂ ਦੁਬਾਰਾ ਗਲਤੀ ਨਹੀਂ ਕਰਨੀ, ਔਰ ਆਪਣੇ ਗੁਣਾਂ ਨੂੰ ਹਰ ਰੋਜ਼ ਵਿਕਸਿਤ ਕਰਨਾ ਹੀ ਸਾਡੇ ਜੀਵਨ ਦਾ, ਆਪਣੇ ਆਪ ਨੂੰ ਬਿਹਤਰ ਬਣਾਉਣਾ ਹੀ ਸਾਡੇ ਜੀਵਨ ਦਾ। ਇਸ ਲਈ ਅੱਜ ਤੋਂ ਸੋਚੋ ਕਿ ਮੈਂ ਕੁਝ ਅੱਛਾ ਹਰ ਰੋਜ਼ ਕਰਨਾ ਹੈ, ਮੈਂ ਹਰ ਰੋਜ਼ ਕੁਝ ਅੱਛਾ ਕਰਨਾ ਹੈ। ਔਰ ਇਹ ਅੱਛਾ ਕਰਦਿਆਂ ਕਰਦਿਆਂ, ਕਿਉਂਕਿ ਹਰ ਰੋਜ਼ ਕੁਝ ਅੱਛਾ ਕਰਦੇ ਜਾਓ, ਕਰਦੇ ਜਾਓ, ਕਰਦੇ ਜਾਓ, ਕਹਿੰਦੇ ਹਰ ਰੋਜ਼ ਅੱਛਾ ਕਰਨ ਦੀ ਆਦਤ ਇੱਕ ਦਿਨ ਤੁਹਾਨੂੰ ਮਹਾਨ ਵੀ ਔਰ ਕਾਮਯਾਬ ਵੀ ਬਣਾ ਦੇਗੀ ਔਰ ਤੁਹਾਨੂੰ ਪਰਮਾਤਮਾ ਦੇ ਨੇੜੇ ਵੀ ਲੈ ਜਾਏਗੀ। ਇਹਨੂੰ ਹੀ ਬੁੱਲੇ ਸ਼ਾਹ ਕਹਿੰਦੇ ਆ। ਇਸੇ ਗੱਲ ਨੂੰ ਬੁੱਲੇ ਸ਼ਾਹ ਨੇ ਕਿਹਾ ਕਿ ਬੁੱਲਿਆ ਰੱਬ ਸੱਚੇ ਦੇ ਰਾਹ ਤੇ ਬੁੱਲਿਆ, ਜੋ ਵੀ ਰੋਜ਼ ਕਦਮ ਜੋ ਪੁੱਟਦਾ। ਕਹਿੰਦੇ ਰੱਬ ਸੱਚੇ ਦੇ ਰਸਤੇ ਜਿਹੜਾ ਰੋਜ਼ ਇੱਕ ਇੱਕ ਕਦਮ ਵੀ ਵਧਾਉਂਦਾ ਚਲਾ ਜਾਂਦਾ ਹੈ, ਇੱਕ ਇੱਕ ਕਦਮ ਵੀ ਪੁੱਟਦਾ ਚਲਾ ਜਾਂਦਾ ਹੈ, ਰੱਬ ਸੱਚੇ ਦੀ ਰਹਿਮਤ ਨਾਲ ਫਿਰ ਜੱਗ ਤੇ ਮੌਜਾਂ। ਕਹਿੰਦੇ ਫਿਰ ਉਹਦੀ ਰਹਿਮਤ ਨਾਲ ਹੀ ਬੰਦਾ ਜੱਗ ਤੇ ਮੌਜਾਂ ਲੁੱਟਦਾ ਹੈ, ਕਿਉਂਕਿ ਉਹਦੀ ਦਿੱਤੀ ਜ਼ਿੰਦਗੀ ਨੂੰ ਜਦੋਂ ਉਹਦੇ ਰਸਤੇ ਤੇ ਚਲਾਈਏ ਤਾਂ ਫਿਰ ਸਾਡੇ ਜੀਵਨ 'ਚ ਖੁਸ਼ੀਆਂ ਵੀ ਆਂਦੀਆਂ ਹੈ, ਸਾਡੇ ਜੀਵਨ 'ਚ ਆਨੰਦ ਵੀ। ਇਸ ਲਈ ਹੁਣ ਦੇਖ ਲਓ, ਜੀਵਨ 'ਚ ਮੌਜਾਂ ਲੈਣੀਆਂ ਕਿ ਨਹੀਂ, ਜਾਂ ਫਿਰ ਇੱਦਾਂ ਹੀ ਜੀਵਨ ਜੀਣਾ ਕਿ ਹਾਏ ਮਰ ਗਿਆ, ਹਾਏ ਦੁਖੀ ਹੈ, ਹਾਏ ਪਰੇਸ਼ਾਨ ਹੈ। ਅੱਜ ਤਾਂ ਹੁਣੇ ਤੁਹਾਨੂੰ ਦੱਸਿਆ ਕਿ ਦਵਾਈਆਂ ਵੀ ਖਾ ਲਈਆਂ, ਉਹ ਦੱਸਿਆ ਗੋਡਿਆਂ 'ਚ ਗੈਪ ਪੈ ਗਿਆ ਸੀ ਸੀਮਾ ਨੇ, ਕਿ ਦਵਾਈਆਂ ਵੀ ਬੜੀਆਂ ਖਾਧੀਆਂ, ਹੋਮਿਓਪੈਥਿਕ, ਇੰਗਲਿਸ਼, ਕਿੰਨੀਆਂ ਦਵਾਈਆਂ ਖਾਧੀਆਂ, ਦਰਦ ਠੀਕ ਨਹੀਂ ਹੁੰਦੀ ਸੀ। ਪਰ ਜਦੋਂ ਗੱਲ ਉੱਤੇ ਛੱਡੀ ਤਾਂ ਫਿਰ ਮੌਜਾਂ ਲੁੱਟੀਆਂ ਕਿ ਨਹੀਂ? ਫਿਰ ਦੱਸਣਾ ਕੀ ਚਾਹੁੰਦੇ ਆ ਕਿ ਜਿਹੜਾ ਮਾਲਿਕ ਤੁਹਾਨੂੰ ਜ਼ਿੰਦਗੀ ਦੇਣ ਵਾਲਾ, ਪ੍ਰਮਾਤਮਾ ਪ੍ਰਭੂ ਤੁਹਾਨੂੰ ਜੀਵਨ ਦੇਣ ਵਾਲਾ ਹੈ, ਅਗਰ ਉਸ ਤੇ ਵਿਸ਼ਵਾਸ ਰੱਖਾਂਗੇ, ਉਹਦੇ ਦੱਸੇ ਹੋਏ ਰਸਤੇ ਚੱਲਾਂਗੇ, ਤਾਂ ਫਿਰ ਜੀਵਨ 'ਚ ਉਹ ਮੁਸ਼ਕਿਲਾਂ ਤੋਂ ਬਚਾਉਣ ਦੀ ਸ਼ਕਤੀ ਵੀ ਉਹ ਰੱਖਦਾ ਹੈ, ਸਾਨੂੰ ਮੁਸ਼ਕਿਲਾਂ ਤੋਂ ਬਚਾਏਗਾ ਵੀ। ਇਹ ਗੱਲ ਯਾਦ ਰੱਖਣਾ ਹਮੇਸ਼ਾ, ਕਿਉਂਕਿ ਜਿਸ ਤਰ੍ਹਾਂ ਪੰਚਤੰਤਰ ਅੰਦਰ ਕਹਾਣੀ ਸੁਣੀ ਹੋਣੀ ਹੈ ਤੁਸੀਂ ਇੱਕ ਖਰਗੋਸ਼ ਦੀ, ਸੁਣੀ ਹੈ ਕਿ ਨਹੀਂ? ਕਹਿੰਦੇ ਕਿ ਨੰਨਾ ਖਰਗੋਸ਼ ਸੀ, ਉਹ ਬੜਾ ਡਰਦਾ ਹੁੰਦਾ ਸੀ, ਬੜਾ, ਕਿਤੇ ਲੂੰਬੜੀ ਨਾ ਖਾ ਲਵੇ, ਕਿਤੇ ਕੋਈ ਗਿੱਦੜ ਨਾ ਖਾ ਲਵੇ, ਕਿਤੇ ਕੁੱਤਾ ਨਾ ਮੈਨੂੰ ਖਾ ਲਵੇ, ਕਿਉਂਕਿ ਜੰਗਲ ਦੇ ਵਿੱਚ ਕਹਿੰਦੇ ਬੜਾ ਕੰਬਦਾ ਸੀ ਔਰ ਆਪਣੀ ਬਿੱਲ ਦੇ ਕੋਲ ਹੀ ਬੈਠਾ ਰਹਿੰਦਾ ਸੀ ਡਰਦਾ, ਕਿਤੇ ਜਾਂਦਾ ਵੀ ਨਹੀਂ ਸੀ। ਇੰਨਾ ਡਰ ਸੀ ਕਿਤੇ ਮਰ ਨਾ ਜਾਵਾਂ, ਕੋਈ ਮੈਨੂੰ ਪਕੜ ਨਾ ਲਵੇ। ਕਹਿੰਦੇ ਇੱਕ ਦਿਨ ਕੰਬ ਰਿਹਾ ਸੀ, ਡਰ ਰਿਹਾ ਸੀ, ਤੇ ਇੱਕ ਸ਼ੇਰ ਉੱਥੋਂ ਦੀ ਗੁਜ਼ਰਿਆ। ਜਦੋਂ ਸ਼ੇਰ ਨੇ ਦੇਖਿਆ ਆਹ ਖਰਗੋਸ਼ ਬੜਾ ਡਰ ਰਿਹਾ ਹੈ, ਬੜਾ ਕੰਬ ਰਿਹਾ ਹੈ, ਹੈਂ, ਪੁੱਛਿਆ ਖਰਗੋਸ਼ ਨੂੰ, ਨੰਨੇ ਖਰਗੋਸ਼, ਕੀ ਗੱਲ ਹੋਈ? ਸ਼ੇਰ ਨੂੰ ਦੇਖ ਕੇ ਪਹਿਲਾਂ ਤਾਂ ਖਰਗੋਸ਼ ਡਰ ਗਿਆ, ਡਰ ਗਿਆ ਸ਼ੇਰ ਨੂੰ ਦੇਖ ਕੇ। ਤਾਂ ਸ਼ੇਰ ਹੱਸਿਆ, ਉਹ ਡਰਨਾ, ਤੂੰ ਇੰਨਾ ਛੋਟਾ ਕਿ ਤੈਨੂੰ ਖਾ ਕੇ ਉੱਦਾਂ ਹੀ ਮੇਰਾ ਪੇਟ ਨਹੀਂ ਭਰਨਾ। ਜਿੱਦਾਂ ਬੰਦਾ ਕਹਿੰਦਾ ਨਾ ਭੁੱਖ ਜ਼ਿਆਦੇ ਹੋਵੇ ਤਾਂ ਚੀਜ਼ ਇੰਨੀ ਕੁ ਹੋਵੇ, ਤਾਂ ਬਾਈ ਤੈਨੂੰ ਖਾ ਕੇ ਉੱਦਾਂ ਮੇਰਾ ਪੇਟ ਨਹੀਂ ਭਰਨਾ, ਤੇ ਡਰਨਾ। ਗੱਲ ਦੱਸ, ਤੂੰ ਡਰ ਕਿਉਂ ਰਿਹਾ ਹੈ? ਗੱਲ ਕੀ ਹੈ ਤੈਨੂੰ? ਘਬਰਾਇਆ ਹੋਇਆ ਕਿਉਂ ਬੈਠਾ ਹੈ? ਡਰਿਆ ਹੋਇਆ ਕਿਉਂ ਬੈਠਾ ਹੈ? ਤਾਂ ਖਰਗੋਸ਼ ਨੇ ਹੱਥ ਜੋੜ ਕੇ ਕਿਹਾ, ਹੇ ਜੰਗਲ ਦੇ ਰਾਜਾ ਸ਼ੇਰ, ਮੈਂ ਇਸ ਲਈ ਡਰ ਰਿਹਾ ਕਿਉਂਕਿ ਸਾਰਾ ਜੰਗਲ ਮੇਰਾ ਦੁਸ਼ਮਣ, ਹਰ ਕੋਈ ਮੈਨੂੰ ਮਾਰਨਾ ਚਾਹੁੰਦਾ ਹੈ। ਆ ਕੁਛ ਦਿਨ ਪਹਿਲਾਂ ਘਰੋਂ ਨਿਕਲਿਆ ਸੀ ਤਾਂ ਮੇਰੇ ਮਗਰ ਲੂੰਬੜੀ ਪੈ ਗਈ, ਬੜੀ ਮੁਸ਼ਕਲ ਜਾਨ ਬਚਾਈ। ਉਹ ਤੋਂ ਪਹਿਲਾਂ ਕੁਛ ਦਿਨ ਗਿਆ ਸੀ, ਗਿੱਦੜ ਨੇ ਮੇਰੇ ਮਗਰ ਦੌੜ ਲਾਤੀ, ਕਿਤੇ ਕੁੱਤਾ ਮੇਰੇ ਮਗਰ ਦੌੜਦਾ, ਤਾਂ ਸਾਰੀ ਸਾਰੀ ਦੁਨੀਆ ਹੀ, ਸਾਰਾ ਜੰਗਲ ਹੀ ਮੇਰਾ ਦੁਸ਼ਮਣ ਹੈ। ਸੋ ਮੈਂ ਬੜਾ ਡਰ ਰਿਹਾ ਕਿ ਹੁਣ ਜਾਵਾਂ ਤਾਂ ਜਾਵਾਂ ਕਿੱਥੇ, ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਜਦੋਂ ਡਰੇ ਹੋਏ ਖਰਗੋਸ਼ ਨੇ ਸ਼ੇਰ ਨੂੰ ਆਪਣੀ ਕਹਾਣੀ ਦੱਸੀ, ਆਪਣੀ ਮੁਸ਼ਕਿਲ ਦੱਸੀ, ਤਾਂ ਸ਼ੇਰ ਆਇਆ ਉਹਦੇ ਕੋਲ, ਕਹਿੰਦੇ ਲੈ ਫਿਰ ਹੁਣ ਡਰ ਨਾ, ਤੂੰ ਮੈਨੂੰ ਜੰਗਲ ਦਾ ਰਾਜਾ ਕਿਹਾ ਹੈ। ਕਹਿੰਦਾ ਜੀ ਹੋ ਤੁਸੀਂ ਜੰਗਲ ਦੇ ਰਾਜਾ? ਤਾਂ ਕਹਿੰਦਾ ਬਸ ਫਿਰ ਜੇ ਜੰਗਲ ਦਾ ਰਾਜਾ ਕਿਹਾ ਹੈ ਤਾਂ ਅੱਜ ਤੋਂ ਤੂੰ ਜੰਗਲ ਦੇ ਰਾਜੇ ਦੀ ਸ਼ਰਨ ਵਿੱਚ ਹੈ, ਚੱਲ ਮੇਰੇ ਨਾਲ। ਕਹਿੰਦੇ ਸ਼ੇਰ ਨੇ ਖਰਗੋਸ਼ ਨੂੰ ਆਪਣੇ ਨਾਲ ਲਿਆ ਔਰ ਜਾ ਕੇ ਨਾ ਐਲਾਨ ਕਰ ਦਿੱਤਾ ਸਾਰੇ ਜਾਨਵਰਾਂ ਦੇ ਸਾਹਮਣੇ ਕਿ ਅੱਜ ਤੋਂ ਇਹ ਖਰਗੋਸ਼ ਮੇਰੀ ਸ਼ਰਨ 'ਚ ਹੈ। ਇਹ ਖਬਰਦਾਰ ਜੇ ਕਿਸੇ ਨੇ ਇਹਦੇ ਵੱਲ ਦੇਖਿਆ ਜਾਂ ਕਿਸੇ ਨੇ ਇਹਨੂੰ ਖਾਧਾ, ਜੇ ਕੋਈ ਇਹਨੂੰ ਖਾਏਗਾ ਤਾਂ ਮੇਰੇ ਤੋਂ ਨਹੀਂ ਬਚਦਾ ਫਿਰ, ਕਿਉਂਕਿ ਇਹ ਨਾ ਸੋਚਿਓ ਕਿ ਮੈਨੂੰ ਖਬਰ ਨਹੀਂ ਮਿਲਣੀ, ਮੈਨੂੰ ਖਬਰ ਦੇਣ ਵਾਲੇ ਬਹੁਤ ਹੈ। ਕਿਉਂਕਿ ਵੈਸੇ ਵੀ ਜ਼ਰਾ ਹੁਣ ਗੌਰ ਕਰ, ਕੋਈ ਖੂਬੀ ਦੀ ਗੱਲ ਕੋਈ ਦੱਸੇ ਨਾ ਦੱਸੇ, ਕਿਸੇ ਦੀ ਗਲਤੀ ਹੋਵੇ ਫਟਾਫਟ ਬੰਦੇ ਨੂੰ ਦੱਸਣੀ ਆ, ਮਹਾਰਾਜ ਉਹਨੇ ਇੱਦਾਂ ਕਰਤਾ, ਉਹਨੇ ਇੱਦਾਂ ਕਰ ਦਿੱਤਾ, ਤਾਂ ਕਿ ਇਹਨੂੰ ਸਜ਼ਾ, ਕਿਉਂਕਿ ਪਤਾ ਨਹੀਂ ਬੰਦੇ ਨੂੰ ਦੂਜੇ ਨੂੰ ਸਜ਼ਾ ਦਵਾ ਕੇ ਮਜ਼ਾ ਕੀ ਆਉਂਦਾ ਹੈ। ਸਮਝਦੇ ਹੋ? ਜਿਹੜੇ ਮਾਲਕ ਦੇ ਪਿਆਰੇ ਹੁੰਦੇ ਉਹ ਤਾਂ ਕੋਸ਼ਿਸ਼ ਕਰਦੇ ਐ ਕਿ ਅਗਰ ਕਿਸੇ ਦਾ ਦੁੱਖ ਹੈ ਇਹਦੇ ਦੁੱਖ ਨੂੰ ਦੂਰ ਕੀਤਾ ਜਾਵੇ, ਅਗਰ ਕਿਸੇ ਦੀ ਖੁਸ਼ੀ ਹੈ ਇਹਦੀ ਖੁਸ਼ੀ ਨੂੰ ਹੋਰ ਵਧਾਇਆ। ਪਰ ਕਈ ਹੁੰਦੇ ਆ, ਹੱਸ ਲੈ ਹੱਸ ਲੈ, ਤੇਰੀ ਗਲਤੀ ਪਤਾ ਲੱਗ ਗਈ, ਹੁਣ ਦੇਖੀ ਜਾ ਕੇ ਮੈਂ ਦੱਸਦਾ ਜ਼ਰਾ, ਦੱਸਦਾ ਮੈਂ ਤੈਨੂੰ, ਦੇਖੀ ਫੇਰ ਝਿੜਕਾਂ ਪੈਂਦੀ ਆ ਤੈਨੂੰ। ਉਹ ਦੂਜੇ ਦੀ ਖੁਸ਼ੀ ਨੂੰ ਖਤਮ ਕਰਨ ਵਿੱਚ ਹੀ ਆਪਣੀ ਸਾਰੀ ਐਨਰਜੀ, ਤਾਂ ਐਸਾ ਇਨਸਾਨ ਆਪ ਕਦੀ ਜੀਵਨ 'ਚ ਖੁਸ਼ ਰਹਿ ਨਹੀਂ ਸਕਦਾ, ਕਿਉਂਕਿ ਖੁਸ਼ੀ ਉਹ ਨਹੀਂ ਮਿਲਦੀ ਜਿਹੜਾ ਦੂਜੇ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਸ਼ੇਰ ਨੇ ਐਲਾਨ ਕੀਤਾ ਤਾਂ ਹੁਣ ਸਾਰੇ ਜੰਗਲ ਨੂੰ ਪਤਾ ਲੱਗ ਗਿਆ। ਕਹਿੰਦੇ ਉਸ ਦਿਨ ਤੋਂ ਖਰਗੋਸ਼ ਜੰਗਲ 'ਚ ਆਰਾਮ ਨਾਲ ਘੁੰਮਦਾ ਹੈ। ਸਾਹਮਣੇ ਲੂੰਬੜੀਆਂ ਜਾ ਰਹੀਆਂ ਤਾਂ ਹੋਰ ਲੂੰਬੜੀ ਭੈਣ ਕੀ ਹਾਲ ਹੈ, ਠੀਕ ਹੈ, ਹੋਰ ਗਿੱਦੜ ਭਈਆ ਠੀਕ ਠਾਕ ਹੋ, ਬੜੀ ਸ਼ਾਨ ਨਾਲ ਘੁੰਮਦਾ ਹੈ। ਜਿਹੜਾ ਪਹਿਲਾਂ ਡਰਦਾ ਸੀ ਹੁਣ ਉਹ ਆਪ ਬੁਲਾ ਬੁਲਾ ਕੇ, ਲੂੰਬੜੀ ਕਹਿੰਦੀ ਠੀਕ ਹੈ, ਹੁਣ ਕਹਿ ਤਾਂ ਕੁਛ ਸਕਦੀ ਨਹੀਂ ਤੈਨੂੰ, ਜੇ ਨਾ ਹੁੰਦਾ ਸ਼ੇਰ ਦੀ ਸ਼ਰਨ 'ਚ ਤਾਂ ਫਿਰ ਪਤਾ ਲੱਗਦਾ ਨਾ ਹਾਲ ਚਾਲ, ਕਿ ਸਾਡਾ ਹਾਲ ਪੁੱਛਦਾ ਵੀ ਤੇਰਾ ਹਾਲ ਕੀ ਬਣਾਉਣਾ ਸੀ, ਉਹ ਉਹ ਪੁੱਛਦਾ ਫਿਰ। ਪਰ ਹੁਣ ਖਰਗੋਸ਼ ਬੇਖੌਫ ਹੋ ਕੇ ਘੁੰਮ ਰਿਹਾ ਹੈ। ਕਹਿੰਦੇ ਜਿੰਨੀ ਖਰਗੋਸ਼ ਦੀ ਜ਼ਿੰਦਗੀ ਸੀ, ਜਿੰਨੀ ਖਰਗੋਸ਼ ਦੀ ਜ਼ਿੰਦਗੀ ਸੀ, ਕਿਉਂਕਿ ਵੈਸੇ ਵੀ ਖਰਗੋਸ਼ ਅੱਠ ਦਸ ਸਾਲ ਹੀ ਜੀਂਦਾ ਹੈ, ਉਹ ਜ਼ਿੰਦਗੀ ਉਹਨੇ ਨਿਡਰ ਹੋ ਕੇ ਗੁਜ਼ਾਰੀ। ਕਿਉਂ ਗੁਜ਼ਾਰੀ? ਕਿਉਂਕਿ ਕਿਹਦੀ ਸ਼ਰਨ ਵਿੱਚ ਆ ਗਿਆ? ਜੰਗਲ ਦੇ ਰਾਜੇ ਸ਼ੇਰ ਦੀ ਸ਼ਰਨ ਵਿੱਚ। ਹੁਣ ਇਸੇ ਤਰ੍ਹਾਂ ਸਮਝਣਾ, ਇਹ ਕਹਾਣੀ 'ਚ ਦੱਸਿਆ ਕੀ ਹੈ ਕਿ ਜਦੋਂ ਅਸੀਂ ਬੜੇ ਦੀ ਸ਼ਰਨ ਵਿੱਚ ਚਲੇ ਜਾਂਦੇ ਹਾਂ ਤਾਂ ਸਾਡੇ ਅੰਦਰੋਂ ਡਰ, ਚਿੰਤਾ, ਫਿਕਰ ਖਤਮ। ਤਾਂ ਜ਼ਰਾ ਸੋਚੋ, ਜੇ ਆਪਾਂ ਵੀ ਕਹੀਏ ਜੇ ਦੁਨੀਆ ਇੱਕ ਜੰਗਲ ਹੈ ਤਾਂ ਜੰਗਲ ਦਾ ਰਾਜਾ ਉਹ ਪਰਮਾਤਮਾ ਹੈ, ਉਹ ਪ੍ਰਭੂ ਹੈ, ਹੈ ਕਿ ਨਹੀਂ? ਤਾਂ ਜੇ ਅਸੀਂ ਉਹਦੇ ਨਾਲ ਜੁੜ ਜਾਵਾਂਗੇ, ਉਹਦੀ ਸ਼ਰਨ ਵਿੱਚ ਚਲੇ ਜਾਵਾਂਗੇ, ਤਾਂ ਜਿੱਦਾਂ ਖਰਗੋਸ਼ ਨੇ ਜੰਗਲ 'ਚ ਮੌਜਾਂ ਲੁੱਟੀਆਂ, ਹੋਰ ਲੂੰਬੜੀ, ਹੋਰ ਗਿੱਦੜ ਕੀ ਹਾਲ ਹੈ, ਹੋਰ ਭਾਈ ਕੀ ਹਾਲ ਹੈ, ਤਾਂ ਤੁਸੀਂ ਵੀ ਸ਼ਾਇਦ ਇਦਾਂ ਹੀ ਕਹੋ, ਜੇ ਤੁਸੀਂ ਉਸ ਰਸਤੇ ਚਲੋ ਜਿਸ ਰਸਤੇ ਚੱਲ ਕੇ ਤੁਹਾਨੂੰ ਪ੍ਰਭੂ ਦੀ ਸ਼ਰਨ ਮਿਲ ਜਾਵੇ, ਉਹਦੀ ਸ਼ਰਨ ਵਿੱਚ ਆ ਜਾਵੋ, ਤਾਂ ਤੁਸੀਂ ਵੀ ਕਹੋ ਹੋਰ ਦੁੱਖੋ ਕੀ ਹਾਲ ਹੈ, ਆ ਜਾਓ। ਉਹ ਨਹੀਂ ਭਾਈ ਦੂਰ ਹੀ ਰਹਿ, ਤੇਰੇ ਸਿਰ ਤੇ ਤਾਂ ਬੜੀ ਤਾਕਤ ਦਾ ਹੱਥ ਹੈ। ਫਿਰ ਬੰਦਾ ਦੁੱਖਾਂ ਤੋਂ ਡਰਦਾ ਨਹੀਂ ਹੈ, ਬਲਕਿ ਪਰੇਸ਼ਾਨੀਆਂ ਨੂੰ ਹਾਏ ਹੈਲੋ ਕਰਕੇ ਲੰਘ ਜਾਂਦਾ ਹੈ। ਹੋਰ ਬਈ ਕਿੱਦਾਂ ਠੀਕ ਹੋ? ਜਿੱਦਾਂ ਹੁਣ ਪਿੱਛੇ ਕਰੋਨਾ ਆਇਆ ਸੀ, ਸਾਰੇ ਡਰੇ ਹੋਏ ਸੀ, ਪਰ ਮਾਲਕਾਂ ਦੇ ਕਈ ਬੱਚੇ ਹਾਏ ਹੈਲੋ ਕਿੱਦਾਂ ਠੀਕ ਹੈ ਲੰਘ ਜਾਂਦੇ ਸੀ ਕੋਲ ਦੀ, ਫਿਕਰ ਹੀ ਕੋਈ ਨਹੀਂ, ਕਿਉਂਕਿ ਪਤਾ ਸੀ ਜਬ ਮੇਰਾ ਮਾਲਿਕ ਮੇਰੇ ਸਾਥ ਹੈ ਤਾਂ ਡਰਨੇ ਕੀ। ਸੋ ਜ਼ਰਾ ਸੋਚੋ, ਇੱਥੋਂ ਕੀ ਪਤਾ ਲੱਗਦਾ ਹੈ? ਬੁੱਲੇ ਸ਼ਾਹ ਕਹਿੰਦੇ ਜੀਵਨ 'ਚ ਮੌਜਾਂ ਲੈਣੀਆਂ ਤਾਂ ਉਹਦੀ ਸ਼ਰਨ 'ਚ ਆ ਕੇ ਹੀ ਤੂੰ ਜੀਵਨ 'ਚ ਮੌਜਾਂ ਲੁੱਟ।
ਤਾਂ ਜੇ ਤੂੰ ਸੋਚੇ ਉਹ ਤੋਂ ਦੂਰ ਰਹਿ ਕੇ ਮੈਂ ਜੀਵਨ ਦੀਆਂ ਮੌਜਾਂ ਲੁੱਟ ਲਵਾਂ, ਤਾਂ ਫਿਰ ਤਾਂ ਉਹੀ ਹਾਲ, ਡਰੇ, ਚਿੰਤਿਤ, ਦੁਖੀ, ਪਰੇਸ਼ਾਨ ਹਾਲ ਹੀ ਜ਼ਿੰਦਗੀ ਸਾਰੀ ਬੀਤ। ਤਾਂ ਫਿਰ ਮੌਜਾਂ ਕੀ ਲੁੱਟਾਂਗੇ? ਫਿਰ ਤਾਂ ਡਰ ਡਰ ਕੇ ਬੈਠਾਂਗੇ, ਕਿਤੇ ਆਹ ਮੁਸ਼ਕਿਲ ਨਾ ਢਾਹ ਲਾਵੇ, ਕਿਤੇ ਆਹ ਦੁੱਖ ਨਾ ਆ ਜਾਵੇ, ਕਿਤੇ ਆਹ ਪ੍ਰੋਬਲਮ ਨਾ ਆ ਜਾਵੇ, ਕਿਤੇ ਆਹ ਪਰੇਸ਼ਾਨੀ ਨਾ ਮੈਨੂੰ ਦਬਾ ਲਾਵੇ। ਫਿਰ ਤਾਂ ਪਰੇਸ਼ਾਨੀਆਂ, ਤਕਲੀਫਾਂ, ਦੁੱਖਾਂ ਦੇ ਡਰ ਨਾਲ ਹੀ ਆਪਣੀ ਜ਼ਿੰਦਗੀ ਨੂੰ ਅਸੀਂ ਉੱਦਾਂ ਹੀ ਗਵਾ ਲਵਾਂਗੇ। ਉਹ ਜੇ ਜੀਵਨ ਦਾ ਆਨੰਦ ਲੈਣਾ ਹੈ, ਜਿੱਦਾਂ ਦੱਸਿਆ ਕਿ ਅਗਰ ਜਾਣਕਾਰੀ ਹੈ ਪੂਰੀ ਸਾਨੂੰ, ਜੀਵਨ ਦੇ ਨਿਯਮ ਦਾ ਪਤਾ ਹੈ, ਕੁਦਰਤ ਦੇ ਨਿਯਮ ਦਾ ਪਤਾ ਹੈ, ਤਾਂ ਫਿਰ ਅਸੀਂ ਇਹ ਜੀਵਨ ਦਾ ਪੂਰਾ ਮਜ਼ਾ ਵੀ। ਹੁਣ ਉਹ ਆਦਮੀ ਕਰੂਜ਼ ਤੇ ਗਿਆ, ਅਗਰ ਪਹਿਲੇ ਹੀ ਪੂਰੇ ਨਿਯਮ ਪੜ੍ਹ ਲੈਂਦਾ ਤਾਂ ਉਹਨੂੰ ਪਤਾ ਹੋਣਾ ਸੀ ਕਿ ਤਿੰਨ ਦਿਨ ਖਾਣਾ ਪੀਣਾ ਨਿਯਮ, ਗਿਆਨ ਜ਼ਰੂਰੀ ਹੈ। ਇਸੇ ਤਰ੍ਹਾਂ ਅਗਰ ਅਸੀਂ ਵੀ ਇਹ ਨਿਯਮ ਜਾਣ ਲਵਾਂਗੇ, ਕਿਉਂਕਿ ਰੱਬ ਦਾ, ਕੁਦਰਤ ਦਾ ਇਹ ਨਿਯਮ ਹੈ ਕਿ ਹਰ ਇਨਸਾਨ, ਜਿੱਦਾਂ ਇੱਕ ਨਿਯਮ ਬਾਰੇ ਹਜ਼ੂਰ ਨੇ ਦੱਸਿਆ ਹੈ ਕਿ ਰੱਬ ਕਹਿੰਦਾ ਹੈ ਹਰ ਇਨਸਾਨ ਕੋ ਉਤਨਾ ਹੀ ਦਿਆ ਜਾਏਗਾ ਜਿਤਨੀ ਉਹ ਕੋਸ਼ਿਸ਼। ਹੁਣ ਤੁਸੀਂ ਸੋਚ ਲਓ, ਅੱਜ ਜਿੰਨਾ ਤੁਹਾਨੂੰ ਮਿਲ ਰਿਹਾ ਉਹ ਰੱਬ ਨਹੀਂ ਦੇ ਰਿਹਾ, ਤੁਹਾਡੀ ਕੋਸ਼ਿਸ਼ ਹੀ ਇੰਨੀ ਕੁ ਹੈ। ਜੇ ਇੱਕ ਬੰਦਾ ਕਹਿੰਦਾ ਮੈਨੂੰ ਇੰਨੀ ਦਿਹਾੜੀ ਮਿਲ ਰਹੀ ਹੈ, ਭਾਈ ਤੂੰ ਹੈ ਹੀ ਇੰਨੇ ਜੋਗਾ, ਮਿਹਨਤ ਹੀ ਉਨੀ ਕਰ ਰਿਹਾ। ਅਗਰ ਜ਼ਿਆਦਾ ਸਿੱਖ ਲਵੇਂ, ਜ਼ਿਆਦਾ ਮਿਹਨਤ ਕਰੇ ਤਾਂ ਤੂੰ ਅੱਗੇ ਵਧ। ਸਮਝਦੇ ਹੋ ਨਹੀਂ? ਅਗਰ ਅੱਠ ਘੰਟੇ ਡਿਊਟੀ ਕਰਾਂਗੇ ਤਾਂ ਉਨਾ ਮਿਲਣਾ, ਬਾਰਾਂ ਕਰ ਦੇਵਾਂਗੇ। ਹਰ ਇਨਸਾਨ ਨੂੰ ਉਨਾ ਹੀ ਮਿਲਦਾ, ਚਾਹੇ ਰੂਹਾਨੀਅਤ ਦਾ ਮਾਮਲਾ ਹੋਵੇ, ਚਾਹੇ ਦੁਨਿਆਵੀ ਮਾਮਲਾ ਹੋਵੇ। ਇੱਕ ਬੱਚਾ ਕਹਿੰਦਾ ਮੈਂ ਪੜ੍ਹ ਹੀ ਦਸ ਸਕਦਾ ਹਾਂ, ਤਾਂ ਤੈਨੂੰ ਦਸਵੀਂ ਦਾ ਸਰਟੀਫਿਕੇਟ ਹੀ ਮਿਲਣਾ, ਬਾਰ੍ਹਵੀਂ ਦਾ ਨਹੀਂ ਮਿਲਣਾ। ਇੱਕ ਬੱਚਾ ਕਹਿੰਦਾ ਮੈਂ ਹੋਰ ਪੜ੍ਹਨਾ ਹੈ, ਮੈਂ ਹੋਰ ਮਿਹਨਤ ਕਰਨੀ ਹੈ, ਫਿਰ ਬਾਰ੍ਹਵੀਂ ਤੱਕ ਪਹੁੰਚ ਜਾਏਗਾ। ਯਾਨੀ ਜਿੰਨੀ ਅਸੀਂ ਮਿਹਨਤ ਕਰਨ ਨੂੰ ਤਿਆਰ ਹਾਂ, ਚਾਹੇ ਦੁਨਿਆਵੀ ਮਾਰਗ ਹੈ, ਚਾਹੇ ਰੂਹਾਨੀਅਤ ਦਾ ਮਾਰਗ ਹੈ, ਜਿੰਨੀ ਮਿਹਨਤ ਕਰਨ ਨੂੰ ਤਿਆਰ ਹੈ ਉਨੀ ਵੱਡੀ ਮੰਜ਼ਿਲ ਵੀ। ਇਹ ਨਿਯਮ ਹੈ ਕੁਦਰਤ ਦਾ। ਇਸ ਲਈ ਵਿਸ਼ਵਾਸ ਦੇ ਨਾਲ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਫਿਰ ਸਾਨੂੰ ਮਿਲਦਾ ਵੀ ਬਹੁਤ। ਇਸ ਲਈ ਇਹ ਹੁਣ ਸਮਝ ਲੈਣਾ ਕਿ ਰੱਬ ਸੱਚੇ ਦੀ ਰਾਹ ਤੇ ਬੁੱਲਿਆ ਰੋਜ਼ ਕਦਮ ਜੋ ਪੁੱਟਦਾ, ਰੱਬ ਸੱਚੇ ਦੀ ਰਹਿਮਤ ਨਾ ਫਿਰ ਜੱਗ ਤੇ ਮੌਜਾਂ। ਇਹ ਲਈ ਮੌਜਾਂ ਲੁੱਟਣੀਆਂ ਅੱਜ ਤੋਂ ਨਿਯਮ ਬਣਾਓ ਕਿ ਅਸੀਂ ਵੀ ਰੋਜ਼-ਰੋਜ਼ ਕਦਮ ਰੱਬ ਦੇ ਰਸਤੇ ਵਧਾਉਣਾ ਹੈ। ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ, ਉਹ ਰੱਬ ਮਿੱਠੇ ਫਲ ਲਾਂਦਾ। ਤੂੰ ਇੱਕ ਪੇੜ ਦੀ ਜੜ ਵਿੱਚ ਪਾਣੀ ਪਾਉਂਦਾ ਆ ਫਿੱਕਾ, ਪਰ ਉਹੀ ਪੇੜ ਨੂੰ ਜਦੋਂ ਫਲ ਲੱਗਦੇ ਐ ਤਾਂ ਫਲ ਫਿੱਕਾ ਨਹੀਂ ਹੁੰਦਾ। ਉਹ ਫਲ ਕਿਹੜੇ ਫ- ਰੱਬ ਕਿਹੜੇ ਫਲ ਲਾਂਦਾ ਆ? ਮਿੱਠੇ। ਔਰ ਹਰ ਫਲ ਦਾ ਸਵਾਦ ਵੀ, ਸੰਤਰੇ ਦਾ ਸਵਾਦ ਅਲੱਗ ਹੈ, ਸੇਬ ਦਾ ਸਵਾਦ, ਅੰਗੂਰ ਦਾ ਸਵਾਦ। ਹੁਣ ਕਿੰਨੇ ਕੁ ਫਲ ਗਿਣੀਏ, ਦੇਖੋ ਸਾਰਿਆਂ ਡਿਫਰੈਂਟ ਟੇਸਟ ਹੈ ਕਿ ਨਹੀਂ? ਕੋਈ ਵੀ ਟੇਸਟ, ਜਿੱਦਾਂ ਬੰਦਾ ਕਹੇ ਔਰੇਂਜ ਦਾ ਟੇਸਟ ਸੇਬ ਨਾਲ ਨਹੀਂ ਮਿਲਦਾ, ਤਾਂ ਸੇਬ ਦਾ ਕਿਸੇ ਹੋਰ ਫਲ ਨਾਲ ਨਹੀਂ ਮਿਲਦਾ। ਹਰੇਕ ਚੀਜ਼ ਦਾ ਟੇਸਟ, ਹਾਲਾਂਕਿ ਪਾਣੀ ਸਾਰਿਆਂ ਨੂੰ ਇੱਕੋ ਹੀ ਇੱਕੋ ਹੀ ਜਾਂਦਾ ਕਿ ਨਹੀਂ? ਹੁਣ ਫਿਰ ਕਮਾਲ ਦੀ ਗੱਲ ਹੈ, ਉਹ ਕਿਹੜਾ ਇਦਾਂ ਦਾ ਫਿਲਟਰ ਲੱਗਾ ਹੋਇਆ ਹੈ ਕਿ ਪਾਣੀ ਤਾਂ ਇੱਕੋ ਹੀ ਜਾ ਰਿਹਾ ਹੈ, ਫਿੱਕਾ ਜਾ ਰਿਹਾ ਹੈ, ਪਰ ਉਹ ਸਾਰਿਆਂ 'ਚ ਅਲੱਗ-ਅਲੱਗ ਟੇਸਟ, ਅਲੱਗ-ਅਲੱਗ ਮਿਠਾਸ ਬਣ ਜਾਂਦਾ ਹੈ। ਇਹ ਕੌਣ ਕਰ ਰਿਹਾ ਹੈ? ਇਹਦੇ ਬਾਰੇ ਦੱਸਿਆ ਹੈ, ਤੂੰ ਜੜ ਵਿੱਚ ਪਾਵੇਂ ਫਿੱਕਾ ਪਾਣੀ ਤੇ ਰੱਬ ਮਿੱਠੇ ਫਲ ਲਾਂਦਾ, ਉਹ ਇਹ ਹੈ ਉਸ ਦੀ ਰਹਿਮਤ ਬੰਦਿਆ, ਜੋ ਪਾਣੀ ਨੂੰ ਰਸ ਬਣਾਉਂਦਾ। ਕਹਿੰਦੇ ਉਹਦੀ ਰਹਿਮਤ ਹੈ ਇਹ ਜਿਹੜਾ ਪਾਣੀ ਨੂੰ ਰਸ ਬਣਾ ਦਿੰਦਾ। ਕਹਿੰਦੇ ਫਲਾਂ ਦਾ ਰਸ, ਗੰਨੇ ਦਾ ਰਸ ਕਿੰਨਾ ਮਿੱਠਾ ਹੁੰਦਾ ਹੈ। ਕਹਿੰਦੇ ਕੌਣ ਕਰਦਾ? ਉਹਦੀ ਰਹਿਮਤ ਕਰਦੀ ਹੈ। ਨਹੀਂ ਤਾਂ ਕੋਈ ਸਾਇੰਟਿਸਟ ਕਹਿ ਦੋ ਪਾਣੀ ਦਾ ਗਲਾਸ ਦੇ ਦਿਓ, ਲੈ ਵੀ ਇਹ ਪਾਣੀ ਦੇ ਗਲਾਸ ਤੋਂ ਰਸ ਬਣਾ ਦਿਓ, ਇਹ ਪਾਣੀ ਦੇ ਗਲਾਸ ਤੋਂ ਸੰਤਰੇ ਦਾ ਜੂਸ ਬਣਾ ਦਿਓ, ਸੇਬ ਦਾ ਜੂਸ ਬਣਾ ਦਿਓ, ਕੋਈ ਨਹੀਂ ਬਣਾ ਸਕਦਾ ਜੋ ਉਹਦੀ ਰਹਿਮਤ। ਤਾਂ ਹੀ ਤਾਂ ਇੱਕੋ ਗੱਲ ਕਹੀਦੀ ਹੈ ਕਿ ਰ- ਉਸ ਮਾਲਿਕ ਤੇ ਰੱਖ ਭਰੋਸਾ, ਉਹ ਫਿਰ ਦੇਖੀਂ ਉਸ ਦੇ ਖੇਲ, ਉਸ ਦੀ ਰਹਿਮਤ ਅੱਗੇ ਬੰਦਿਆ ਸਭ ਵਿਗਿਆਨ ਹੈ। ਇਹ ਵਿਗਿਆਨ ਵੀ ਉਹਦੇ ਅੱਗੇ ਫੇਲ ਹੋ ਜਾਂਦਾ ਜਦੋਂ ਉਹਦੀ ਰਹਿਮਤ ਆਪਣਾ ਕੰਮ ਕਰਦੀ ਹੈ। ਬਸ ਉਹ ਤੇ ਵਿਸ਼ਵਾਸ ਰੱਖ, ਫਿਰ ਉਹਦੇ ਖੇਲ ਦੇਖੀਂ। ਸੋ ਦੱਸਣਾ ਕੀ ਚਾਹੁੰਦੇ ਆ ਕਿ ਜੇ ਇੱਕ ਰੱਬ ਸੱਚੇ ਦੀ ਰਹਿਮਤ ਪਾਣੀ ਨੂੰ, ਫਿੱਕੇ ਨੂੰ ਮਿੱਠੇ ਫਲ ਵਿੱਚ ਬਦਲ ਸਕਦੀ ਹੈ, ਪਾਣੀ ਨੂੰ ਰਸ ਵਿੱਚ ਕਨਵਰਟ ਕਰ ਸਕਦੀ ਹੈ, ਤਾਂ ਜ਼ਰਾ ਸੋਚ, ਜੇ ਅੱਜ ਤੇਰੀ ਜ਼ਿੰਦਗੀ ਫਿੱਕੀ ਹੈ, ਜੇ ਅੱਜ ਤੇਰੀ ਜ਼ਿੰਦਗੀ 'ਚ ਕੋਈ ਰਸ ਨਹੀਂ ਹੈ, ਤਾਂ ਜੇ ਉਸ ਮਾਲਿਕ ਨਾਲ ਜੁੜ ਜਾਵੇਂ ਤਾਂ ਉਹਦੀ ਰਹਿਮਤ ਤੇਰੇ ਜੀਵਨ 'ਚ ਕਿਹੜਾ ਰਸ ਭਰ ਦੇਗੀ, ਤੇਰੇ ਜੀਵਨ 'ਚ ਕਿਹੜੀ ਮਿਠਾਸ ਆ ਜਾਏਗੀ। ਤੂੰ ਸੋਚ ਵੀ ਨਹੀਂ ਸਕਦਾ ਕਿ ਜਿੱਥੇ ਤੱਕ ਉਹਦੀ ਰਹਿਮਤ ਤੈਨੂੰ ਲੈ ਜਾਏਗੀ। ਇਸ ਲਈ ਜੇ ਚਾਹੁੰਦੇ ਆ ਸਾਡੀ ਫਿੱਕੀ ਜ਼ਿੰਦਗੀ ਵੀ ਮਿੱਠੀ ਹੋ ਜਾਵੇ, ਸਾਡੀ ਫਿੱਕੀ ਜ਼ਿੰਦਗੀ 'ਚ ਰਸ ਆ ਜਾਵੇ, ਤਾਂ ਫਿਰ ਇਹ ਕਿੱਦਾਂ ਆਣਾ ਹੈ? ਇਹ ਹੈ ਉਸ ਦੀ ਰਹਿਮਤ ਬੰਦਿਆ, ਜੋ ਪਾਣੀ ਨੂੰ ਰਸ ਬਣਾਉਂਦਾ। ਕਿਉਂਕਿ ਤੂੰ ਜੜ੍ਹ ਵਿੱਚ ਪਾਵੇਂ ਫਿੱਕਾ ਪਾਣੀ, ਰੱਬ ਮਿੱਠੇ ਫਲ ਲਾਂਦਾ। ਉਹ ਇਹ ਹੈ ਉਸ ਦੀ ਰਹਿਮਤ ਬੰਦਿਆ, ਜੋ ਪਾਣੀ ਨੂੰ ਰਸ।